National Highway Authority of India ਦੇ ਵੱਲੋਂ ਜਿਹੜਾ ਮੁੜ ਤੋਂ ਰੇਟਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਮੁੜ ਤੋਂ ਜਿਹੜਾ ਹਾਈਵੇ ਅਥਾਰਟੀ ਦੇ ਵੱਲੋਂ ਰੇਟਾਂ ਦੇ ਵਿੱਚ 5% ਦਾ ਵਾਧਾ ਕਰ ਦਿੱਤਾ ਗਿਆ।
नॉर्मल टैक्स है वो आप लीजिए, मना कौन कर रहा है, आप लीजिए टैक्स। पेट्रोल पे, डीजल पे, उस पर टैक्स दे रहे हैं, गाड़ी पे ऑन रोड आ रही है उस पर टैक्स दे रहे हैं, बीमा करवा रहे हैं उस पर टैक्स दे रहे हैं। मेहरबानी करें थोड़ा उस पर तो कम से कम कंट्रोल करें अपना।
ਸਰਕਾਰਾਂ ਝੂਠੀਆਂ ਨੇ, ਤੁਹਾਨੂੰ ਪਤਾ ਹੀ ਆ, ਵਾਅਦੇ ਕਰ ਕਰ ਮੁੱਕਰੀ ਜਾਂਦੀਆਂ ਨੇ। ਇੱਕ ਇਹ ਨਹੀਂ ਸਾਡੀ ਜਾਨ ਛੱਡਦੇ, ਕਦੇ ਓਵਰਲੋਡ ਪਾ ਦਿੰਦੇ, ਕਦੇ ਉਹ ਕਰ ਦਿੰਦੇ ਆ।
ਆਲਰੇਡੀ ਬੜਾ ਮਹਿੰਗਾ ਟੋਲ ਪਲਾਜ਼ਾ ਹੈ ਪੰਜਾਬ ਦਾ ਸਭ ਤੋਂ, ਤੇ ਮੁੜ ਤੋਂ ਫਿਰ 5% ਦਾ ਵਾਧਾ ਕਰ ਦਿੱਤਾ ਗਿਆ।
ਹਰ ਚੀਜ਼ ਦੇ ਵਿੱਚ ਵਾਧਾ ਹੋ ਰਿਹਾ, ਇਹਦੇ ਵਿੱਚ ਵੀ ਵਾਧਾ ਹੋ ਰਿਹਾ। ਟੈਕਸ ਵਧੀ ਜਾਂਦੇ ਨੇ, ਆਮਦਨ ਨਹੀਂ ਵੱਧਦੀ। ਮਜ਼ਦੂਰ ਵਾਸਤੇ ਤਾਂ ਕੋਈ ਸੋਚਦਾ ਹੀ ਨਹੀਂ।
ਅਸੀਂ ਐਮਪੀ ਤੱਕ ਸਫ਼ਰ ਕਰਦੇ ਹਾਂ, ਲੇਕਿਨ ਸਾਨੂੰ ਇਹੀ ਰੇਟ ਵੱਧ ਮਿਲਦਾ, ਕੋਈ 125, 100 ਤੋਂ ਵੱਧ ਨਹੀਂ ਲੈਂਦਾ। ਅੱਜ ਸੁਣਿਆ ਵਾ ਕਿ ਨਵਾਂ ਵੱਧ ਗਿਆ, ਹੁਣ ਦੇਖੋ ਕਿੰਨਾ ਕੱਟਦੇ ਨੇ।
ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਲਗਨ ਸੇਠ ਇਸ ਸਮੇਂ ਮੌਜੂਦ ਹਾਂ Ladhowal Toll Plaza ਤੇ, ਜਿੱਥੇ National Highway Authority of India ਦੇ ਵੱਲੋਂ ਜਿਹੜਾ ਮੁੜ ਤੋਂ ਰੇਟਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਮੁੜ ਤੋਂ ਜਿਹੜਾ ਹਾਈਵੇ ਅਥਾਰਟੀ ਦੇ ਵੱਲੋਂ ਰੇਟਾਂ ਦੇ ਵਿੱਚ 5% ਦਾ ਵਾਧਾ ਕਰ ਦਿੱਤਾ ਗਿਆ। ਲੰਬੇ ਸਮੇਂ ਤੋਂ ਲੋਕ ਇਸ ਟੋਲ ਪਲਾਜ਼ੇ ਤੋਂ ਪਰੇਸ਼ਾਨ ਸਨ, ਕਿਉਂਕਿ ਇਸ ਦੀਆਂ ਕੀਮਤਾਂ ਪੰਜਾਬ ਦੇ ਬਾਕੀ ਸਾਰੇ ਟੋਲ ਪਲਾਜ਼ੇ ਤੋਂ ਵੱਧ ਨੇ। ਇਸ ਨੂੰ ਸਭ ਤੋਂ ਪੰਜਾਬ ਦਾ ਜਿਹੜਾ ਮਹਿੰਗਾ ਟੋਲ ਪਲਾਜ਼ਾ ਵੀ ਕਿਹਾ ਜਾਂਦਾ ਹੈ। ਜੇ ਕੀਮਤਾਂ ਦੀ ਗੱਲ ਕਰੀਏ, ਤੁਹਾਨੂੰ ਦੱਸ ਦਿੰਦੇ ਹਾਂ ਕਿ ਕਾਰ ਦੀ ਕੀਮਤ ਦੀ ਗੱਲ ਕਰੀਏ ਤਾਂ ਜਦੋਂ ਇੱਕ ਪਾਸੇ ਦਾ ਟੋਲ ਹੈ ਤਾਂ ਉਸ ਦੇ 230 ਰੁਪਏ ਕਰ ਦਿੱਤੇ ਗਏ ਨੇ, ਤੇ ਜੇ ਅਪ ਡਾਊਨ ਕਰਨਾ ਹੈ ਤਾਂ ਇੱਕ ਗੱਡੀ ਦਾ ਜਿਹੜਾ 345 ਰੁਪਏ ਤੁਹਾਨੂੰ ਦੇਣੇ ਪੈਣੇ ਆ। ਉੱਥੇ ਹੀ ਜਿਹੜਾ ਆਪਾਂ ਹਲਕੇ ਕਮਰਸ਼ੀਅਲ ਵਾਹਨ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਇੱਕ ਪਾਸੇ ਦਾ ਜਿਹੜਾ 370 ਰੁਪਏ ਦੇਣੇ ਪੈਣਗੇ, ਤੇ ਉੱਥੇ ਜਿਹੜੇ ਇਹਨਾਂ ਦੇ ਰਾਊਂਡ ਟ੍ਰਿਪ ਦੀ ਗੱਲ ਕਰੀਏ ਤਾਂ ਉਹਨਾਂ ਨੂੰ 555 ਰੁਪਏ ਜਿਹੜੇ ਆ ਉਹ ਕਟਾਉਣੇ ਪੈਣਗੇ। ਉੱਥੇ ਜੇ ਆਪਾਂ ਬੱਸ ਅਤੇ ਜਿਹੜੇ ਟਰੱਕ ਦੀ ਗੱਲ ਕਰੀਏ, ਜਿਹੜੇ ਕਿ 2 ਐਕਸਲ ਦੀ ਗੱਲ ਕਰੀਏ, ਉਹਨਾਂ ਨੂੰ 775 ਰੁਪਏ ਜਿਹੜੇ ਨੇ ਉਹ ਇੱਕ ਪਾਸੇ ਦੇਣੇ ਪੈਣਗੇ। ਜੇ ਰਾਊਂਡ ਟ੍ਰਿਪ ਦੀ ਗੱਲ ਕਰੀਏ ਤਾਂ ਉਹ 1160 ਰੁਪਏ ਉਹਨਾਂ ਨੂੰ ਕਟਾਉਣੇ ਪੈਣਗੇ। ਉੱਥੇ ਜਿਹੜੇ ਆਪਾਂ 3 ਐਕਸਲ ਕਮਰਸ਼ੀਅਲ ਵਾਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਹੁਣ 845 ਰੁਪਏ ਇੱਕ ਪਾਸੇ ਦੇ, ਤੇ ਰਾਊਂਡ ਟ੍ਰਿਪ ਦੀ ਗੱਲ ਕਰੀਏ ਤਾਂ ਉਹਨਾਂ ਨੂੰ 1245 ਰੁਪਏ ਕਟਾਉਣੇ ਪੈਣਗੇ। ਉੱਥੇ ਜੇ ਆਪਾਂ ਮਲਟੀ ਐਕਸਲ ਵਾਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਇੱਕ ਪਾਸੇ ਜਿਹੜੇ ਆ ਉਹ 1215 ਰੁਪਏ ਕਟਾਉਣੇ ਪੈਣਗੇ, ਤੇ ਜਿਹੜੇ ਉਹਨਾਂ ਨੇ ਰਾਊਂਡ ਟ੍ਰਿਪ ਹੋਏਗਾ ਉਹ 1820 ਰੁਪਏ ਪਏਗਾ। ਯਾਨੀ ਕਿ ਜੇ ਅਪ ਡਾਊਨ ਕਰਨਾ ਹੈ 24 ਘੰਟੇ ਦੇ ਵਿੱਚ, ਉਹਨਾਂ ਨੂੰ 1820 ਰੁਪਏ ਜਿਹੜੇ ਆ ਉਹ ਕਟਾਉਣੇ ਪੈਣਗੇ। ਤੁਸੀਂ ਦੇਖੋ ਵੀ ਕਿਸ ਹਿਸਾਬ ਦੇ ਨਾਲ ਇਸ ਤੇ ਰੇਟਾਂ ਦੇ ਵਿੱਚ ਜਿਹੜਾ ਉਹ ਵਾਧਾ ਕਰ ਦਿੱਤਾ ਗਿਆ ਵਾ, 5% ਦਾ ਵਾਧਾ ਕਰ ਦਿੱਤਾ ਗਿਆ ਵਾ, ਪਰ ਲੋਕਾਂ ਦੀ ਜਿਹੜੀ ਜੇਬ ਹੈ ਉਸ ਤੇ ਇਸ ਦਾ ਕਾਫੀ ਅਸਰ ਪਿਆ ਵਾ। ਤੁਹਾਨੂੰ ਰੇਟ ਵੀ ਦੱਸਿਆ, ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਹਿਸਾਬ ਦੇ ਨਾਲ ਉਹਨਾਂ ਦੀ ਜੇਬਾਂ ਤੇ ਅਸਰ ਪਿਆ ਤੇ ਉਹ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਹਿਸਾਬ ਦੇ ਨਾਲ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਸਰ, ਇਹ ਤਾਂ ਲੁੱਟ ਪਾਈ ਹੋਈ ਹੈ ਇਹਨਾਂ ਨੇ, ਹਰ ਰੋਜ਼ ਪਾਈ ਹੈ। ਪੂਰੇ ਹਿੰਦੁਸਤਾਨ 'ਚ ਨਹੀਂ ਇੰਨਾ ਰੇਟ ਹੈਗਾ ਜਿੰਨਾ ਇੱਥੇ ਹੈਗਾ।
ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਆਲਰੇਡੀ ਹੈ ਇਹ, ਤੇ ਮੁੜ ਤੋਂ
ਪੰਜਾਬ ਦਾ ਨਹੀਂ ਜੀ, ਪੂਰੇ ਹਿੰਦੁਸਤਾਨ ਦਾ। ਅਸੀਂ ਐਮਪੀ ਤੱਕ ਸਫ਼ਰ ਕਰਦੇ ਹਾਂ, ਲੇਕਿਨ ਸਾਨੂੰ ਇਹੀ ਰੇਟ ਵੱਧ ਮਿਲਦਾ, ਕੋਈ 125, 100 ਤੋਂ ਵੱਧ ਨਹੀਂ ਲੈਂਦਾ। ਜਿੱਥੇ ਇੱਥੇ 225 ਰੁਪਏ ਇੱਕ ਸਾਈਡ ਦਾ ਹੀ ਲੈ ਲੈਂਦੇ ਨੇ। ਅੱਜ ਸੁਣਿਆ ਵਾ ਕਿ ਨਵਾਂ ਵੱਧ ਗਿਆ, ਹੁਣ ਦੇਖੋ ਕਿੰਨਾ ਕੱਟਦੇ ਨੇ।
ਜੀ, ਮੁੜ ਤੋਂ 5% ਰੇਟ ਵੱਧ ਗਿਆ ਟੋਲ ਦਾ, ਕਿਵੇਂ ਦੇਖਦੇ ਹੋ?
रेट क्या, सरकार सुविधा तो दे रही है, लेकिन ये जो टोल टैक्स हो रहा है, बढ़ रहा है, इस पर बहुत बड़ी समस्या है। समस्या क्या है, आदमी गाड़ी निकालता है जब टैक्स देता है, रोड पर चलता है जब टैक्स देता है। अब ये बहुत गलत है। गलत क्यों है? सुविधा तो मिल रही है, मान रहे हैं, लेकिन टैक्स बहुत ज़्यादा बढ़ता जा रहा है ये इस पर।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
सरकार से यही कहना चाहते हैं भैया, पब्लिक पे जो मार पड़ रही है, बोझ, इस बोझ को कम करें। ये बहुत ज़्यादा बोझ पड़ रहा है, कृपया करके इसे कम करें। जो नॉर्मल टैक्स है वो आप लीजिए, मना कौन कर रहा है, आप लीजिए टैक्स, लेकिन लिमिट कर दीजिए उसकी। ये यही कहना चाहते हैं सरकार से कि रियायत करें पब्लिक के साथ। पेट्रोल पे, डीजल पे, उस पर टैक्स दे रहे हैं, गाड़ी पे ऑन रोड आ रही है उस पर टैक्स दे रहे हैं, बीमा करवा रहे हैं उस पर टैक्स दे रहे हैं। तो मेहरबानी करें थोड़ा उस पर तो कम से कम कंट्रोल करें अपना।
ਟੋਲ ਰੇਟ ਫਿਰ ਤੋਂ ਵੱਧ ਗਏ ਜੀ, 5% ਰੇਟ ਵੱਧ ਗਏ ਆ, ਕੀ ਕਹਿਣਾ ਚਾਹੋਗੇ?
ਸਰ, ਇਹ ਤਾਂ ਨਾ ਇਨਸਾਫੀ ਹੈ। ਦੇਖੋ, ਇੰਨਾ ਇੰਨਾ ਗੱਡੀ 'ਤੇ ਵੀ ਟੈਕਸ ਭਰਦੇ ਹਾਂ, ਉਸ ਤੋਂ ਬਾਅਦ ਟੋਲ ਟੈਕਸ।
230 ਰੁਪਏ ਤੁਹਾਨੂੰ ਇੱਕ ਪਾਸੇ ਦਾ ਪਏਗਾ, ਜੇ ਰਾਊਂਡ ਟ੍ਰਿਪ ਕਰੋਗੇ ਤੁਹਾਨੂੰ 345 ਰੁਪਏ ਪੈਣਗੇ।
ਬਹੁਤ ਜ਼ਿਆਦਾ ਹੈ ਸਰ, ਬਹੁਤ ਜ਼ਿਆਦਾ।
ਕਿੱਥੇ ਚੱਲੇ ਹੋ ਤੁਸੀਂ?
ਸਰ, ਅਸੀਂ ਨਕੋਦਰ ਜਾ ਰਹੇ।
ਨਕੋਦਰ ਤੱਕ ਦਾ ਮੈਨੂੰ ਲੱਗਦਾ ਸ਼ਾਇਦ ਤੇਲ ਵੀ ਨਹੀਂ ਲੱਗੇਗਾ ਤੁਹਾਡਾ ਇੱਧਰੋਂ, ਪਰ ਟੋਲ ਪਲਾਜ਼ਾ ਲੱਗ ਰਿਹਾ।
ਨਹੀਂ
ਕੀ ਕਹਿਣਾ ਚਾਹੋਗੇ?
ਸਰ, ਰੇਟ ਥੋੜ੍ਹੇ ਜਿਹੇ ਜਾਇਜ਼ ਹੋਣੇ ਚਾਹੀਦੇ ਹੈ।
ਮੈਂ ਕਿਹਾ ਭਾਜੀ, ਫਿਰ ਤੋਂ ਟੋਲ ਰੇਟ ਵੱਧ ਗਏ ਨੇ, 5% ਰੇਟ ਹਾਈਕ ਹੋ ਗਈ ਹੈ ਇਸ ਟੋਲ ਦੀ, ਕੀ ਕਹਿਣਾ ਚਾਹੋਗੇ?
ਬਸ ਸਰ, ਲੱਗੇ ਹੋਏ ਆ, ਪਿਸ ਰਹੇ ਆ, ਬਸ ਇੰਨੀ ਗੱਲ ਹੈ।
ਪਿਸ ਗਏ। ਕਿੱਥੇ ਚੱਲੇ ਹੋ ਤੁਸੀਂ?
ਇਸ ਟਾਈਮ ਮੈਂ ਜਾ ਰਿਹਾ ਪੀਰ ਨਿਗਾਹੇ ਜੀ, ਪੀਰ ਨਿਗਾਹੇ ਜਾ ਰਿਹਾ ਬਾਬੇ ਦੇ ਮੱਥਾ ਟੇਕਣ।
ਕਿੱਥੇ ਜੀ? ਉਹਨਾਂ ਮੈਨੂੰ ਲੱਗਦਾ ਸ਼ਾਇਦ ਤੁਹਾਡਾ ਤੇਲ ਨਹੀਂ ਲੱਗੇਗਾ ਜਿੰਨਾ ਟੋਲ ਪਲਾਜ਼ਾ ਤੁਹਾਨੂੰ ਪੈ ਜਾਣਾ ਟੈਕਸ।
ਮੈਂ ਦੱਸ ਰਿਹਾ, ਅੱਧਾ ਘੰਟਾ ਮੈਂ ਵੇਟ ਉੱਥੇ ਕਰਕੇ ਪਾਸ ਬਣਵਾਇਆ, ਉਹ 'ਚ ਫਾਸਟੈਗ 'ਚ ਬੈਲੈਂਸ ਨਹੀਂ ਸੀਗਾ, ਫੋਨ ਮੇਰਾ ਗੱਡੀ 'ਚ ਰਹਿ ਗਿਆ। ਉਹ ਤੋਂ ਬਾਅਦ ਫੋਨ ਲਾ ਕੇ ਮਤਲਬ ਕਿ ਆਲਮੋਸਟ ਇੱਕ ਘੰਟਾ ਹੋ ਗਿਆ ਮੈਨੂੰ।
ਕਿਸ ਤਰ੍ਹਾਂ ਦੇ ਲੋਕਾਂ ਦੀ ਖੱਜਲ ਖੁਆਰੀ ਵੱਧ ਰਹੀ ਹੈ ਇਹਦੇ ਨਾਲ, ਜੇਬ ਤੇ ਵੀ ਭਾਰੀ ਅਸਰ ਪੈ ਰਿਹਾ।
ਬਹੁਤ ਜ਼ਿਆਦਾ, ਬਿਲਕੁਲ। ਔਰ ਦੂਸਰੀ ਗੱਲ ਸਰ, ਕੋਈ ਸਹੂਲਤ ਨਹੀਂ ਦੇ ਰਹੀ ਸਰਕਾਰ। ਐਟਲੀਸਟ ਆਪਾਂ ਇੰਨਾ ਡਿਜੀਟਲ ਹੋ ਗਏ ਹਾਂ ਅਤੇ ਆਪਾਂ ਨੂੰ ਫੋਨ ਦੇ ਵਿੱਚ ਕਮ ਸੇ ਕਮ ਇੱਕ ਫੈਸਿਲਿਟੀ ਤਾਂ ਦੇਣੀ ਚਾਹੀਦੀ ਹੈ ਵੀ ਬੰਦਾ ਆਪਣਾ ਫਾਸਟੈਗ, ਆਪਣਾ ਕੋਈ ਵੀ ਆਪਣਾ ਕਿਆ ਕਹਿੰਦੇ ਉਹਨੂੰ ਪਾਸ ਹੈ, ਖੁਦ ਅਪਲਾਈ ਕਰਕੇ ਆਪ ਬਣਵਾ ਸਕੇ।
ਬਾਈ, ਮੁੜ ਤੋਂ ਰੇਟ ਵੱਧ ਗਏ ਆ ਟੋਲ ਦੇ,
ਔਖਾ ਹੀ ਆ ਭਰਾਵਾ ਗਰੀਬ ਆਦਮੀ ਨੂੰ
ਕਿਸ ਤਰ੍ਹਾਂ ਦੇਖਦੇ ਹੋ ਵੀ ਜੇਬਾਂ ਤੇ ਭਾਰੀ ਅਸਰ ਪੈ ਰਿਹਾ, ਕਿਸ ਤਰ੍ਹਾਂ ਦੇਖਦੇ ਹੋ, ਸਰਕਾਰਾਂ ਨੂੰ ਕੀ ਕਹਿਣਾ
ਪੈਰਾ। ਸਰਕਾਰਾਂ ਝੂਠੀਆਂ ਨੇ, ਤੁਹਾਨੂੰ ਪਤਾ ਹੀ ਆ, ਵਾਅਦੇ ਕਰ ਕਰ ਮੁੱਕਰੀ ਜਾਂਦੀਆਂ ਨੇ, ਕਦੇ ਆਹ ਕਰ ਲਿਆ ਜੀ, ਕਦੇ ਆਹ ਕਰ ਲਿਆ।
ਚਾਹੁੰਦੇ?
ਟੂਲ ਟੈਕਸ ਕੋਈ
ਇਹ highway authority, national highway authority ਦੇ ਵੱਲੋਂ ਵਧਾਤਾ ਇਹਨਾਂ ਨੇ।
ਇੱਕ ਇਹ ਨਹੀਂ ਸਾਡੀ ਜਾਨ ਛੱਡਦੇ, ਕਦੇ ਓਵਰਲੋਡ ਪਾ ਦਿੰਦੇ, ਕਦੇ ਉਹ ਕਰ ਦਿੰਦੇ ਆ।
ਭਾਈ, ਮੁੜ ਤੋਂ ਰੇਟ ਵੱਧ ਗਿਆ ਟੋਲ ਦਾ 5%।
ਵੀਰੇ, ਰੇਟ ਤਾਂ ਵੱਧਦੇ ਹੀ ਰਹਿੰਦੇ ਆ, ਇਹਨਾਂ ਦਾ ਕੋਈ ਹਾਲ ਨਹੀਂ ਹੈ। ਇਹ ਫਾਸਟ ਟੈਗ ਨਹੀਂ ਹੈਗਾ, ਸਲੋ ਕਾਰਡ ਆ।
ਸਲੋ ਕਾਰਡ ਵੀ ਕਿਸ ਤਰ੍ਹਾਂ ਦੇਖਦੇ ਹੋ ਵੀ ਬਾਰ-ਬਾਰ ਇਸ ਆਲਰੇਡੀ ਬੜਾ ਮਹਿੰਗਾ ਟੋਲ ਪਲਾਜ਼ਾ ਹੈ ਪੰਜਾਬ ਦਾ ਸਭ ਤੋਂ, ਤੇ ਮੁੜ ਤੋਂ ਫਿਰ 5% ਦਾ ਵਾਧਾ ਕਰ ਦਿੱਤਾ ਗਿਆ,
ਹਾਂ, ਵਾਧਾ ਹੀ ਕਰਦੇ ਆ ਨਾ, ਕੋਈ ਹੋਰ ਤਾਂ ਕੋਈ ਹੈ ਨਹੀਂ ਹਿਸਾਬ।
ਗਰੀਬਾਂ ਦੇ ਜੇਬਾਂ 'ਚ ਭਾਰੀ ਅਸਰ ਹੈ ਕਹਿੰਦੇ।
ਉਹ ਤਾਂ ਪੈਂਦਾ ਹੀ ਆ ਵੀਰੇ,
ਸਰਕਾਰਾਂ ਨੂੰ, ਹਾਈਵੇ ਅਥਾਰਟੀ ਨੂੰ ਕੀ ਕਹਿਣਾ,
ਹਰ ਚੀਜ਼ ਦੇ ਵਿੱਚ ਵਾਧਾ ਹੋ ਰਿਹਾ, ਇਹਦੇ ਵਿੱਚ ਵੀ ਵਾਧਾ ਹੋ ਰਿਹਾ, ਟੈਕਸ ਵਧੀ ਜਾਂਦੇ ਨੇ, ਗੱਡੀ ਆਮਦਨ ਨਹੀਂ ਵੱਧਦੀ।
ਪਰ ਆਮਦਨ ਆਪਣੀ ਵੱਧ ਨਹੀਂ।
ਮਜ਼ਦੂਰ ਵਾਸਤੇ ਤਾਂ ਕੋਈ ਸੋਚਦਾ ਹੀ ਨਹੀਂ, ਮਜ਼ਦੂਰ ਵਾਸਤੇ ਵੀ ਕੋਈ ਨਹੀਂ ਸੋਚਦਾ। ਬਾਕੀ ਤੁਹਾਨੂੰ ਪਤਾ ਹੀ ਆ, ਤੁਹਾਡਾ ਰੋਜ਼ ਦਾ ਕੰਮ ਆ ਵੀਰੇ।
ਬਹੁਤ ਮਹਿੰਗਾ ਜੀ ਰੇਟ।
ਆਪਣੀ ਜੇਬਾਂ ਦੇ ਭਾਰੀ ਅਸਰ ਪੈ ਰਿਹਾ ਲੋਕਾਂ ਤੇ, ਕਿਸ ਤਰ੍ਹਾਂ ਦੇਖਦੇ ਹੋ ਵੀ ਆਮਦਨ ਲੋਕ ਕਹਿੰਦੇ ਵੀ ਸਾਡੀ ਵੱਧ ਨਹੀਂ ਰਹੀ ਹੈ, ਪਰ ਜਿਹੜੇ ਖਰਚੇ ਨੇ, ਟੈਕਸ ਨੇ, ਉਹ ਵੱਧ ਰਹੇ ਨੇ,
ਹਾਂਜੀ ਹਾਂਜੀ, ਭਾਰੀ। ਦੋਨੇ ਚੀਜ਼ਾਂ ਵੱਧ ਰਹੀਆਂ ਜੀ, ਟੈਕਸ ਵੀ ਵੱਧ ਰਹੇ ਆ ਅਤੇ ਬਹੁਤ ਐ ਕੰਮ ਬਹੁਤ ਖਰਾਬ ਆ ਜੀ।
ਕਿਸ ਤਰ੍ਹਾਂ ਦੇਖਦੇ ਹੋ? ਹਾਈਵੇ ਅਥਾਰਟੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਰੇਟ ਘੱਟ ਕਰਨੇ ਚਾਹੀਦੇ ਜੀ ਗੱਡੀ ਵਾਲਿਆਂ ਨੂੰ, ਆਹੀ ਕਹਿਣਾ ਚਾਹੁੰਦਾ।
ਕਿਰਾਇਆ ਵੀ ਘੱਟ ਮਿਲਦਾ ਜੀ ਗੱਡੀ ਵਾਲਿਆਂ ਨੂੰ, ਬਚਦਾ ਹੀ ਨਹੀਂ ਕੁਛ ਗੱਡੀ ਵਾਲਿਆਂ ਨੂੰ।
ਹਾਂਜੀ ਭਾਜੀ, ਕਿੰਨੇ ਦਾ ਟੋਲ ਕਟਾ ਕੇ ਆਏ ਫਿਰ?
460 ਰੁਪਏ।
460। ਰਾਊਂਡ ਟ੍ਰਿਪ ਕੀਤਾ?
ਰਾਊਂਡ ਟ੍ਰਿਪ ਨਹੀਂ ਬਾਈ, ਸਿੰਗਲ ਹੀ ਕੀਤਾ। ਆਂਦੇ ਵੇਲੇ ਮੇਰੇ ਕੋਲ ਤਾਂ ਸੀਗੇ, ਮਤਲਬ ਗੂਗਲ ਪੇ 'ਚ ਵਾਲੇ। ਹਾਂਜੀ, ਹੁਣ ਕੈਸ਼ ਹੀ ਦਿੱਤਾ।
ਕੈਸ਼ ਕਰਕੇ ਤੁਹਾਨੂੰ ਡਬਲ ਪਿਆ?
ਹਾਂਜੀ।
ਕਿਸ ਤਰ੍ਹਾਂ ਦੇ ਦਿਓ ਵੀ ਰੇਟ 5% ਵਧਾ ਦਿੱਤੇ ਗਏ ਨੇ ਟੋਲ ਦੇ?
ਬਹੁਤ ਜ਼ਿਆਦਾ ਹੈ ਜੀ। ਇਹ ਤਾਂ ਵੈਸੇ ਬਹੁਤ ਮਹਿੰਗਾ ਸੀ ਟੋਲ, ਇਸ 5% ਹੋਰ ਵਧਾ ਕੇ ਹੋਰ ਵੱਧ ਗਿਆ ਹੈ। ਇਹ ਤੇ ਆਮ ਆਦਮੀ ਤੇ ਜ਼ਿਆਦਾ ਜ਼ਿਆਦਾ ਬਹੁਤ ਜਲ ਪਾਈ ਜਾ ਰਹੀ ਹੈ ਸਰਕਾਰ। ਕੀ ਕਹਿ
ਦੇਖਦੇ ਹੋ ਵੀ ਲੋਕ ਕਹਿੰਦੇ ਵੀ ਆਮਦਨ 'ਚ ਵਾਧਾ ਨਹੀਂ ਹੋ ਪਾ ਰਿਹਾ, ਪਰ ਟੈਕਸ ਹਰ ਪਾਸਿਓਂ ਵੱਧ ਰਹੇ ਨੇ।
ਉਹ ਤੇ ਹਰ ਪਾਸੇ ਹੀ ਦੇਖੀ ਜਾ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ?
ਸਰਕਾਰ ਨੂੰ ਤੁਹਾਨੂੰ ਅਸੀਂ ਕੀ ਕਹੀਏ, ਸਰਕਾਰ ਨੇ ਤਾਂ ਉਹੀ ਕਰਨਾ ਜੋ ਉਹਦੀ ਮਦੀਲ ਤੇ ਆਣਾ ਹੈ।
ਕਿ ਆਮ ਜਨਤਾ ਸੁਣਵਾਈ ਨਹੀਂ ਹੋ ਰਹੀ?
ਨਹੀਂ ਹੋ ਰਹੀ ਹੈ, ਨਾਰਮਲ ਹੈ। ਆਮ ਜਨਤਾ ਤੁਹਾਡੇ ਸਾਹਮਣੇ ਹੈ, ਦੇਖੋ ਪਰੇਸ਼ਾਨ ਹੀ ਹੋ ਰਹੇ ਹੁਣ। ਇੰਨਾ ਮਹਿੰਗਾ ਟੋਲ ਟੈਕਸ, ਠੀਕ ਹੈ ਜੀ, ਮੇਰੇ ਖਿਆਲ ਸੇ ਸਾਡੇ ਇੰਡੀਆ ਦਾ ਹੀ ਸਭ ਤੋਂ ਮਹਿੰਗਾ ਟੋਲ ਹੈ, 400 ਕੁਛ ਰੁਪਏ ਦਾ। ਮੈਂ ਤੇ ਕੋਈ ਹੋਰ ਸੁਣਿਆ ਨਹੀਂ ਅੱਜ ਤੱਕ। ਔਰ ਇਸ ਬਾਰੇ ਕੀ ਕਹਿਣਾ?
ਸਭ ਤੋਂ ਮਹਿੰਗਾ ਇੱਕ ਤਾਂ ਟੋਲ ਟੈਕਸ ਇਹੀ ਹੈ। 220 ਰੁਪਏ ਪਹਿਲੇ, ਹੁਣ ਪਤਾ ਨਹੀਂ ਕਿੰਨੇ ਲੈਣਗੇ।
ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ?
ਕੀ ਕਹੀਏ, ਬਸ ਧੱਕਾਸ਼ਾਹੀ ਹੈ। ਹੋਰ।
ਸਰ, ਇਹ ਬਾਤ ਤਾਂ ਪਹਿਲੀ ਵਾਰ ਆ ਰਹੇ ਹਾਂ, ਹੁਣ ਜੇ ਵਧਾ ਰਿਹਾ ਹੈ ਤਾਂ ਧੱਕਾ ਹੀ ਹੈ ਜਨਤਾ ਦੇ ਨਾਲ ਬਹੁਤ ਜ਼ਿਆਦਾ।
ਤੁਹਾਡਾ ਸਿੰਗਲ ਰੂਟ ਆਉਂਗੇ, ਤੁਹਾਡਾ ਮੇਰੇ ਖਿਆਲ 230 ਰੁਪਏ ਕੱਟੇ ਜਾਣਗੇ।
ਹਾਂਜੀ, 230।
ਸ਼ਾਇਦ 245 ਜੇ ਮੈਂ ਗਲਤ।
ਜੀ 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 ਇਹ ਤਾਂ ਹੁਣ ਪਤਾ ਲੱਗੂ, ਪਰ ਹੈ ਤਾਂ ਇਹ ਹਰੇਕ ਵਾਰੀ ਨਜਾਇਜ਼ ਕੰਮ ਹੀ ਆ ਵੀ ਕੁਛ ਕੁ ਸਾਲ ਬਾਅਦ ਵਧਾ ਦੇਣੇ ਇਹ ਨਾ।
ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਹੈ।
ਮਹਿੰਗਾ ਟੋਲ ਆ ਜੀ, ਹਾਂਜੀ ਹਾਂਜੀ ਹਾਂਜੀ।
ਹੋਰ 5% ਵਧਾ ਦਿੱਤਾ ਗਿਆ।
ਜੀ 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 ਜੀ।
ਤਾਂ ਬਿਲਕੁਲ ਤੁਸੀਂ ਸੁਣਿਆ ਵੀ ਕਿਸ ਹਿਸਾਬ ਦੇ ਨਾਲ ਲੋਕਾਂ ਨੇ ਕਿਹਾ ਕਿ ਉਹਨਾਂ ਦੀ ਜੇਬਾਂ ਦੇ ਉੱਤੇ ਕਿੰਨਾ ਭਾਰੀ ਅਸਰ ਪੈ ਰਿਹਾ ਹੈ। ਲਗਾਤਾਰ ਜਿਹੜੇ ਟੋਲ ਦੇ ਰੇਟ ਵਧਾਏ ਜਾਂਦੇ ਨੇ, 5% ਮੁੜ ਤੋਂ ਇਸ ਦਾ ਵਾਧਾ ਕੀਤਾ ਗਿਆ ਹੈ, ਤਾਂ ਲੋਕ ਜਿਹੜੇ ਨੇ ਉਸ ਤੇ ਕਾਫੀ ਤੰਗ ਪਰੇਸ਼ਾਨ ਵੀ ਨਜ਼ਰ ਆਏ ਨੇ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਲਗਨ ਸੇਠ, Vasda Punjab.